ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sukha ਕੜਿਆਲ ਕਬੱਡੀ ਕਮੈਂਟੇਟਰ। ਕਿ ਵਕਤ ਦੇ ਮਾਰੇ ਠੀਕ ਨਹੀਂ ਹੁੰਦੇ ਕਦੇ ਦਵਾਈਆਂ ਨਾ, ਚੱਕ 'ਚ ਆ ਕੇ ਲੜੀਏ ਨਾ ਕਦੇ ਸਕਿਆਂ ਭਾਈਆਂ ਨਾ। ਹੋ ਜਿੱਥੇ ਆਪਣਿਆਂ ਨੇ ਖੜਨਾ ਏ ਉੱਥੇ ਖੜਨ ਬਗਾਨੇ ਨਾ, ਕੌਡੀ ਮੁੱਲ ਨਹੀਂ ਪੈਂਦਾ ਸੁੱਖਿਆ ਜੇ ਲੱਗਣ ਤੀਰ ਨਿਸ਼ਾਨੇ ਨਾ। ਤੀਰ ਨਿਸ਼ਾਨੇ ਤੇ ਲੱਗਣਾ ਬਹੁਤ ਜ਼ਰੂਰੀ ਹੈ। ਸੋ ਜਿਨ੍ਹਾਂ ਭਰਾਵਾਂ ਨੇ ਮੇਰਾ ਪੇਜ ਹਾਲੇ ਤੱਕ ਫੋਲੋ ਨਹੀਂ ਕੀਤਾ, ਫੇਸਬੁੱਕ ਪੇਜ Sukhe Commentator ਦੇ ਨਾਂ ਤੇ ਹੈ, ਉਹਨੂੰ ਵੀ ਫੋਲੋ ਕਰੋ। ਯੂਟਿਊਬ ਚੈਨਲ ਵੀ Sukhe Commentator ਦੇ ਨਾਂ ਤੇ ਹੈ, ਇੰਸਟਾਗ੍ਰਾਮ ਤੇ ਵੀ Sukhe Commentator ਦੇ ਨਾਂ ਤੇ ਤੁਸੀਂ ਦਾਸ ਨੂੰ ਫੋਲੋ ਕਰ ਸਕਦੇ ਹੋ। ਸੋ ਮੇਰੇ ਵੀਰੋ, ਤੁਹਾਨੂੰ ਕਬੱਡੀ ਬਾਰੇ ਅਪਡੇਟ ਦਿੰਦੇ ਰਹਿੰਦੇ ਆ। ਜਦ ਇੰਡੀਆ ਜਾਵਾਂਗੇ ਤੇ ਇੰਡੀਆ ਦੇ ਜੋ ਵੀ ਆਪਾਂ ਅੱਗੇ ਵੀਡੀਓ ਪਾਉਣੇ ਆ ਤੁਹਾਡੇ ਨਾਲ ਸ਼ੇਅਰ ਕਰਦੇ ਰਿਹਾ ਕਰਾਂਗੇ। ਸੋ ਮੈਂ ਦੱਸ ਦੇਵਾਂ ਵੀ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਬੈਨਰ ਦੇ ਹੇਠ ਬਾਰਾਂ ਖੇਡ ਮੇਲੇ ਜਿਹੜੇ ਹੋ ਚੁੱਕੇ ਨੇ ਇੰਗਲੈਂਡ ਦੇ ਵੱਖੋ ਵੱਖ ਸ਼ਹਿਰਾਂ ਦੇ ਵਿੱਚ। ਲਾਸਟ ਖੇਡ ਮੇਲਾ ਮੇਰੇ ਵੀਰੋ ਡਰਬੀ ਦਾ ਜਿਹੜਾ ਇਹ ਖੇਡ ਮੇਲਾ ਹੈ, ਪਰ ਇਹ ਖੇਡ ਮੇਲਾ ਹੋਵੇਗਾ ਲੈਸਟਰ ਦੀਆਂ ਗਰਾਊਂਡਾਂ ਦੇ ਵਿੱਚ। ਸਾਡੇ ਡਰਬੀ ਕਲੱਬ ਵਾਲੇ ਬਹੁਤ ਸਤਿਕਾਰਯੋਗ ਨੇ ਹਰਜਿੰਦਰ ਬੋਇਲ ਜੀ ਔਰ ਉਹਨਾਂ ਦੇ ਨਾਲ ਕੁਲਵਿੰਦਰ ਸ਼ੋਕਰ ਜੀ, ਨਛੱਤਰ ਸ਼ੋਕਰ ਜੀ ਔਰ ਉਹਨਾਂ ਦੀ ਸਮੁੱਚੀ ਕਲੱਬ, ਔਰ ਨਾਲ ਸਪੋਰਟ ਕਰ ਰਹੇ ਨੇ ਲੈਸਟਰ ਕਲੱਬ ਵਾਲੇ ਸਰਦਾਰ ਕੁਲਵੰਤ ਸਿੰਘ ਜੀ ਸੰਘਾ ਸਾਹਿਬ, ਪਿਆਰਾ ਰੰਧਾਵਾ ਜੀ, ਕੁਲਵੀਰ ਖੱਖ ਜੀ ਪ੍ਰਧਾਨ ਸਾਹਿਬ, ਸਤਨਾਮ ਜੀ, ਬਾਈ ਲੱਡੂ ਹੁਣੀ ਇਹ ਸਪੋਰਟ ਵੀ ਕਰ ਰਹੇ ਨੇ, ਕਿਉਂਕਿ ਗਰਾਊਂਡ ਹੈ ਜਿਹੜੀ ਲੈਸਟਰ ਦੀ ਹੈ, ਟੂਰਨਾਮੈਂਟ ਡਰਬੀ ਵਾਲਾ ਲੈਸਟਰ ਦੀ ਗਰਾਊਂਡ ਦੇ ਵਿੱਚ ਹੋਵੇਗਾ। ਹੁਣ ਮੈਂ ਤੁਹਾਨੂੰ ਦੱਸ ਦੇਵਾਂ ਵੀ ਇਸ ਗਰਾਊਂਡ ਦਾ ਜਿਹੜਾ ਪੋਸਟ ਕੋਡ ਮਿਲਣਾ ਬਹੁਤ ਜ਼ਰੂਰੀ ਹੈ। ਗਰਾਊਂਡ ਦਾ ਪੋਸਟ ਕੋਡ ਹੈ ਮੇਰੇ ਵੀਰੋ, ਹਿਕਲੀ ਦੇ ਫੁੱਟਬਾਲ ਦੀ ਗਰਾਊਂਡ ਹੈ, ਇਹਦਾ ਪੋਸਟ ਕੋਡ ਨੋਟ ਕਰ ਲਓ, L E ten three D R। ਇਹ ਇਹਦਾ ਜਿਹੜਾ ਪੋਸਟ ਕੋਡ ਹੈ ਮੇਰੇ ਵੀਰੋ, ਸਾਰਿਆਂ ਨੇ ਆਉਣਾ ਹੈ। ਲਾਸਟ ਖੇਡ ਮੇਲਾ ਹੈ ਮੇਰੇ ਵੀਰੋ ਇੰਗਲੈਂਡ ਸੀਜ਼ਨ ਦਾ, ਤੇ ਸਾਰਿਆਂ ਨੂੰ ਸੱਦੇ ਨੇ ਮੇਰੇ ਵੀਰੋ ਡਰਬੀ ਕਲੱਬ ਵੱਲੋਂ। ਨਾਲ ਲੈਸਟਰ ਵਾਲੇ ਵੀ ਕਹਿੰਦੇ ਵੀ ਜ਼ਰੂਰ ਆਇਓ ਮੇਰੇ ਵੀਰੋ, ਕਿਉਂਕਿ ਕਬੱਡੀ ਨੂੰ ਤੁਸੀਂ ਪਿਆਰ ਕਰਦੇ ਹੋ। ਤੇ ਇਹ ਖੇਡ ਮੇਲਾ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਯੂਟਿਊਬ ਚੈਨਲ ਤੇ ਤੁਸੀਂ ਲਾਈਵ ਪਹਿਲਾਂ ਵੀ ਦੇਖਦੇ ਰਹੇ ਹੋ, ਤੇ ਇਹ ਖੇਡ ਮੇਲਾ ਵੀ ਤੁਸੀਂ ਇੰਗਲੈਂਡ ਕਬੱਡੀ ਫੈਡਰੇਸ਼ਨ ਦੇ ਯੂਟਿਊਬ ਚੈਨਲ ਤੇ ਲਾਈਵ ਦੇਖ ਸਕਦੇ ਹੋ। ਜਿਹੜੀਆਂ ਮੈਂ ਅੱਗੇ ਟਾਈਆਂ ਦੀ ਗੱਲ ਕਰਦਾ ਹੁੰਦਾ, ਟਾਈਆਂ ਮੇਰੇ ਵੀਰੋ ਕੱਲ ਨੂੰ ਮੌਕੇ ਤੇ ਹੀ ਪਾਈਆਂ ਜਾਣਗੀਆਂ। ਤੇ ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੇ ਆਉਣਾ ਹੈ ਮੇਰੇ ਵੀਰੋ, ਕਿਉਂਕਿ ਕਬੱਡੀ ਜ਼ਿੰਦਾਬਾਦ ਹੈ ਤੇ ਆਪਾਂ ਜ਼ਿੰਦਾਬਾਦ ਹੈ। ਮਿਲਦੇ ਆ ਮੇਰੇ ਵੀਰੋ ਚਾਰ ਤਰੀਕ ਸੰਡੇ ਵਾਲੇ ਦਿਨ ਡਰਬੀ ਦਾ ਟੂਰਨਾਮੈਂਟ ਲੈਸਟਰ ਦੀ ਗਰਾਊਂਡ। ਮਿਲਦੇ ਆ, ਰੱਬ ਰਾਖਾ।